ਸਤਿ ਸ਼੍ਰੀ ਅਕਾਲ ਦੋਸਤੋ, 26 ਅਗਸਤ 2025 ਸਵੇਰ ਦੇ ਲਗਭਗ 6 ਵੱਜ ਕੇ 10 ਮਿੰਟ ਹੋ ਚੁੱਕੇ ਨੇ। ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਹਰੀਕੇ ਦੀ ਅਪਡੇਟ ਦਿਆਂਗੇ ਸਵੇਰ ਦੀ ਤੇ ਪੌਂਗ ਡੈਮ ਦੀ ਜਿਹੜੀ ਸਵੇਰ ਦੀ 6 ਵਜੇ ਦੀ ਅਪਡੇਟ ਦਿਆਂਗੇ। ਸੋ ਮੈਂ ਬੇਨਤੀ ਕਰਨੀ ਚਾਹਣਾ ਕਿ ਡੈਮਾਂ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵਧਦਾ ਜਾ ਰਿਹਾ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਪਲ ਪਲ ਦੀ ਖਬਰ ਦੇਖਣ ਲਈ ਤੁਸੀਂ ਸੁੱਖ ਲਾਟੀਆ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਤੁਹਾਨੂੰ ਪ੍ਰੋਵਾਈਡ ਜਾਣਕਾਰੀ ਜਿਹੜੀ ਕੋਸ਼ਿਸ਼ ਕਰਾਂਗੇ ਲਗਾਤਾਰ ਜਿਹੜੀ ਕਰਵਾਉਂਦੇ ਰਵਾਂਗੇ। ਆਪਣਾ ਮਕਸਦ ਕੋਈ ਪੈਨਿਕ ਕ੍ਰੀਏਟ ਕਰਨਾ ਨਹੀਂ, ਆਪਣਾ ਮਕਸਦ ਤੁਹਾਡੇ ਤੱਕ ਸਹੀ ਜਾਣਕਾਰੀ ਪਹੁੰਚਾਉਣਾ ਹੈ। ਸੋ ਕਿਰਪਾ ਕਰਕੇ ਕਿੱਥੋਂ ਕਿੱਥੋਂ ਤੁਸੀਂ ਆਪਾਂ ਨੂੰ ਦੇਖ ਰਹੇ ਹੋ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਉੱਥੋਂ ਦਾ ਆਪਣਾ ਹਾਲ ਜ਼ਰੂਰ ਦੱਸੋ, ਏਰੀਆ ਲਿਖੋ, ਟਾਈਮ ਲਿਖੋ, ਜਿਹੜਾ ਪਾਣੀ ਦਾ ਪੱਧਰ ਕਿੰਨਾ ਕੁ ਚੱਲ ਰਿਹਾ ਜਾਂ ਵਧਿਆ ਜਾਂ ਘਟਿਆ ਉਹ ਜ਼ਰੂਰ ਦੱਸੋ। ਜੇਕਰ ਤੁਸੀਂ ਬਿਆਸ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਏਰੀਆ ਲਿਖੋ, ਟਾਈਮ ਲਿਖੋ, ਕਿੰਨਾ ਲੈਵਲ ਜਿਹੜਾ ਬਿਆਸ ਦਰਿਆ ਦਾ ਚੱਲ ਰਿਹਾ ਹੈ, ਤੁਹਾਡੇ ਏਰੀਆ ਦੇ ਵਿੱਚ ਵਧ ਰਿਹਾ ਜਾਂ ਘਟ ਰਿਹਾ, ਕੱਲ ਵਧਿਆ ਸੀ ਜਾਂ ਘਟਿਆ ਸੀ, ਉਹ ਜ਼ਰੂਰ ਲਿਖੋ ਤਾਂ ਜਿਹੜੇ ਹੋਰ ਭੈਣ ਭਰਾ ਨੇ ਉਹ ਕਮੈਂਟ ਦੇਖ ਕੇ ਅੰਦਾਜ਼ਾ ਲਗਾ ਸਕਣ ਕਿ ਪਾਣੀ ਦੀ ਸਿਚੁਏਸ਼ਨ ਆ ਜਿਹੜੀ ਕਿੱਥੇ ਕਿੱਥੇ ਕਿਵੇਂ ਕਿਵੇਂ ਜਿਹੜੀ ਚੱਲ ਰਹੀ ਆ। ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਬੱਦਲ ਫਟਣ ਦੇ ਕਾਰਨ, ਭਾਰੀ ਮੀਂਹ ਪੈਣ ਦੇ ਕਾਰਨ ਕਾਫੀ ਜਿਹੜਾ ਵਾ ਨਦੀਆਂ, ਨਾਲੇ, ਡੈਮ ਜਿਹੜੇ ਨੇ ਉਫਾਨ ਤੇ ਚੱਲ ਰਹੇ ਨੇ, ਬੁਰੀ ਤਰ੍ਹਾਂ ਜਿਹੜੇ ਇਲਾਕੇ ਪ੍ਰਭਾਵਿਤ ਹੋ ਰਹੇ ਨੇ। ਪੰਜਾਬ ਦੇ ਵਿੱਚ ਵੀ ਲਗਾਤਾਰ ਭਾਰੀ ਮੀਂਹ ਪੈ ਰਹੇ ਹਨ, ਜਿਸ ਕਰਕੇ ਜਿਹੜਾ ਕਾਫੀ ਨੁਕਸਾਨ ਹੋ ਰਿਹਾ। ਲੋਕਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, ਲੋਕਾਂ ਦੇ ਘਰ ਡੁੱਬ ਚੁੱਕੇ ਨੇ, ਲੋਕਾਂ ਦੇ ਜਿਹੜੇ ਪਸ਼ੂ ਨੇ ਉਹ ਰੁੜ ਚੁੱਕੇ ਨੇ, ਲੋਕਾਂ ਦਾ ਚਾਰਾ ਖਤਮ ਹੋ ਚੁੱਕਾ, ਲੋਕ ਆਪਣੀ ਜਾਨ ਬਚਾਉਣ ਦੇ ਲਈ ਜਿਹੜਾ ਘਰੋਂ ਭੱਜ ਰਹੇ ਨੇ। ਕਈਆਂ ਜਗ੍ਹਾ ਤੇ ਸਮਾਜ ਸੇਵੀ ਵੀਰ ਪਹੁੰਚ ਰਹੇ ਨੇ, ਉਹਨਾਂ ਦੀ ਜਿਹੜੀ ਲਗਾਤਾਰ ਮਦਦ ਕਰ ਰਹੇ ਨੇ। ਜੋ ਵੀ ਜਿਹੜੇ ਸਮਾਜ ਸੇਵੀ ਵੀਰ ਪਹੁੰਚ ਰਹੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੇਕਰ ਆਪਾਂ ਪੌਂਗ ਡੈਮ ਦੀ ਸਵੇਰ ਦੀ 6 ਵਜੇ ਦੀ ਰਿਪੋਰਟ ਦੇਖੀਏ, 26 ਅਗਸਤ 2025, ਤਾਂ ਜਿਹੜਾ ਪੂਰਾ ਪਾਣੀ ਰੱਖਣ ਦੀ ਸਮਤਾ 1400 ਫੁੱਟ ਆ। ਜੇਕਰ ਅਰੈਸਟ ਲੈਵਲ ਦੇਖੀਏ ਸਵੇਰੇ 6 ਵਜੇ ਤਾਂ 1388.22 ਫੁੱਟ ਤੇ ਜਿਹੜਾ ਅਰੈਸਟ ਲੈਵਲ ਉਹ ਪਹੁੰਚ ਚੁੱਕਾ ਹੈ। ਕਾਫੀ ਜਿਹੜਾ ਪਾਣੀ ਆ ਵੱਡੀ ਮਾਤਰਾ ਦੇ ਵਿੱਚ ਜਿਹੜਾ ਵਧ ਰਿਹਾ ਪੌਂਗ ਡੈਮ ਦੇ ਵਿੱਚ। ਜੇਕਰ ਇਨਫਲੋ ਦੀ ਗੱਲ ਕਰੀਏ ਐਵਰੇਜ ਡਾਟੇ ਦੇ ਵਿੱਚ ਤਾਂ 1,71,278 ਕਿਊਸਿਕ ਜਿਹੜਾ ਪਾਣੀ ਆ ਉਹ ਪੌਂਗ ਡੈਮ ਦੇ ਵਿੱਚ ਆ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 60,215 ਕਿਊਸਿਕ ਜਿਹੜਾ ਪਾਣੀ ਆ ਐਵਰੇਜ ਡਾਟੇ ਦੇ ਵਿੱਚ ਜਿਹੜਾ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ ਹੈ। ਸੋ ਜੇਕਰ ਆਪਾਂ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਲਗਭਗ 1,67,133 ਕਿਊਸਿਕ ਜਿਹੜਾ ਪਾਣੀ ਆ ਉਹ ਪੌਂਗ ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 67,885 ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਛੱਡਿਆ ਜਾ ਰਿਹਾ, ਜਿਹੜਾ ਕਿ ਅੱਜ ਲਗਭਗ 75,000 ਕਿਊਸਿਕ ਤੇ ਲਿਜਾਇਆ ਜਾਵੇਗਾ। ਮਤਲਬ ਕਿ ਆਊਟਫਲੋ ਜਿਹੜਾ ਅੱਜ ਵਧਾਇਆ ਜਾਵੇਗਾ, ਥੋੜਾ ਥੋੜਾ ਕਰਕੇ ਕੱਲ ਦਾ ਜਿਹੜਾ ਵਧਾਇਆ ਜਾ ਰਿਹਾ ਹੈ। ਜੇਕਰ ਪੌਂਗ ਡੈਮ ਦੇ ਵਿੱਚ ਆ ਜਿਹੜਾ ਇਨਫਲੋ ਆ 2 ਲੱਖ ਤੋਂ ਪਲੱਸ ਰਹਿੰਦਾ ਵਾ ਤਾਂ ਜਿਹੜਾ ਇਸ ਦੀ 75,000 ਜਿਹੜੀ ਆਊਟਫਲੋ ਦੀ ਮਾਤਰਾ ਉਸ ਨੂੰ ਵੀ ਜਿਹੜਾ ਵਧਾਇਆ ਜਾ ਸਕਦਾ ਹੈ। ਸੋ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਰਾਤ ਹਰੀਕੇ ਹੈੱਡਵਰਕਸ ਤੇ ਪਾਣੀ ਜਿਹੜਾ ਕਾਫੀ ਵੱਡੇ ਪੱਧਰ ਤੇ ਪਹੁੰਚਿਆ ਤੇ ਅਗਲੇ ਪਾਸੇ ਡਾਊਨਸਟ੍ਰੀਮ ਵੀ ਕਾਫੀ ਵੱਡੇ ਪੱਧਰ ਤੇ ਜਿਹੜਾ ਪਾਣੀ ਕੀਤਾ ਗਿਆ, ਜਿਸ ਕਰਕੇ ਰਾਤੋਂ ਰਾਤ ਕਈ ਪਿੰਡ, ਜਿਨ੍ਹਾਂ ਪਿੰਡਾਂ ਵਿੱਚ ਪਾਣੀ ਨਹੀਂ ਸੀ ਵੜਿਆ ਜਾਂ ਫਸਲਾਂ ਨਹੀਂ ਸੀ ਡੁੱਬੀਆਂ, ਉਹ ਫਸਲਾਂ ਰਾਤੋਂ ਰਾਤ ਜਿਹੜੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੀਆਂ ਨੇ। ਹਰੀਕੇ ਹੈੱਡ ਤੋਂ ਅਗਲੇ ਪਾਸੇ ਵੀ, ਪਿਛਲੇ ਪਾਸੇ ਤੇ ਆਪਾਂ ਨੂੰ ਪਤਾ ਨੁਕਸਾਨ ਲਗਾਤਾਰ ਜਿਹੜਾ ਹੋ ਹੀ ਰਿਹਾ। ਅਗਲੇ ਪਾਸੇ ਵੀ ਜਿਹੜਾ ਉੱਚੀਆਂ ਥਾਵਾਂ ਤੇ ਵੀ ਪਾਣੀ ਉਹ ਵੀ ਚੜ੍ਹ ਚੁੱਕਾ। ਝੋਨੇ ਬਿਲਕੁਲ ਜਿਹੜੇ ਬੰਨੋਂ ਪਾਰ ਜੋ ਕਹਿ ਲਓ ਕਿ ਖਤਮ ਹੋ ਚੁੱਕੇ ਨੇ। ਕਾਫੀ ਏਰੀਆ ਜਿਹੜਾ ਏਕੜਾਂ, ਕਈ ਹਜ਼ਾਰਾਂ ਏਕੜ ਜਿਹੜੀ ਫਸਲ ਖਰਾਬ ਹੋ ਚੁੱਕੀ। ਲੋਕਾਂ ਦੇ ਘਰ ਕਈਆਂ ਜਗ੍ਹਾ ਤੇ ਜਿਹੜੇ ਕੱਚੇ ਘਰ ਨੇ ਉਹ ਡਿੱਗ ਚੁੱਕੇ ਨੇ, ਜਿਹੜੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਲੋਕ ਜਿਹੜੇ ਰਾਤ ਇੱਕਦਮ ਇੰਨਾ ਪਾਣੀ ਆਉਣ ਦੇ ਕਾਰਨ ਕਈ ਲੋਕ ਜਿਹੜੇ ਘਰਾਂ ਦੇ ਵਿੱਚ ਫਸ ਵੀ ਚੁੱਕੇ ਨੇ। ਮਾਲ ਡੰਗਰ ਕਈ ਲੋਕਾਂ ਦੇ ਨੀਵੇਂ ਜਗ੍ਹਾ ਤੇ ਸੀ, ਉਹ ਰੁੜ੍ਹ ਚੁੱਕੇ ਨੇ, ਚਾਰਾ ਖਤਮ ਹੋ ਚੁੱਕਾ ਹੈ। ਕਾਫੀ ਜਿਹੜੇ ਲੋਕ ਰਾਤ ਦੇ ਮੁਸੀਬਤ ਦੇ ਵਿੱਚ ਪੈ ਚੁੱਕੇ ਨੇ। ਹੁਣ ਜੇਕਰ ਆਪਾਂ ਗੱਲ ਕਰੀਏ ਕਿ ਜਿਹੜਾ ਆਪਣੇ ਹਾਰਫਕਿਆਂ ਤੋਂ ਪੱਟੀ ਨੂੰ ਜਿਹੜਾ ਰੋਡ ਜਾਂਦਾ ਹੈ ਬੰਡਾਲਾ, ਬੰਡਾਲੇ ਦੀ ਗੱਲ ਕਰੀਏ ਤੇ ਬੰਡਾਲੇ ਦੇ ਵਿੱਚ ਵੀ ਪਾਣੀ ਜਿਹੜਾ ਰਾਤ ਦਾ ਕਾਫੀ ਵੱਡੇ ਪੱਧਰ ਤੇ ਆ ਚੁੱਕਾ ਹੈ। ਜਿਹੜਾ ਹਰੀਕਾ ਆਪਣਾ ਆਰਫਕਿਆਂ ਤੋਂ ਜਿਹੜਾ ਪੁਲ ਆ ਬੰਡਾਲੇ ਪੁਲ ਤੱਕ ਜਿਹੜਾ ਵਾ ਸੜਕ ਆ, ਉਹ ਲਗਭਗ ਜਿਹੜੀਆਂ ਮੈਨੂੰ ਖਬਰਾਂ ਆ ਰਹੀਆਂ ਸੀਗੀਆਂ, ਕਿਸੇ ਨੇ ਵੀਡੀਓ ਭੇਜੀ ਸੀ ਵੀਰ ਨੇ ਕਿ ਜਿਹੜਾ ਉਹ ਰਾਸਤਾ ਵੀ ਜਿਹੜਾ ਬੰਦ ਹੋ ਚੁੱਕਾ ਹੈ। ਅੱਜ 26 ਅਗਸਤ 2025 ਨੂੰ ਉਸ ਰਾਸਤੇ ਦੇ ਉੱਪਰ ਜਿਹੜਾ ਸੜਕ ਦੇ ਉੱਪਰ ਦੀ ਜਿਹੜਾ ਪਾਣੀ ਜਾ ਰਿਹਾ, ਬੁਰੀ ਤਰ੍ਹਾਂ ਤੇਜ਼ ਪਾਣੀ ਜਾ ਰਿਹਾ। ਸੋ ਜਿਹੜਾ ਵੀਰ ਇੱਧਰ ਦੀ ਆਉਣ ਦੀ ਕੋਸ਼ਿਸ਼ ਕਰੇ, ਉਹ ਥੋੜ੍ਹਾ ਜਿਹਾ ਆਪਣਾ ਚੰਗੀ ਤਰ੍ਹਾਂ ਪੁੱਛਗਿੱਛ ਕਰਕੇ ਆਵੇ। ਤੇ ਬਾਕੀ ਜਿਹੜਾ ਮੇਰੇ ਹਿਸਾਬ ਨਾਲ ਜਿਹੜਾ ਮੈਸੇਜ ਆ ਰਿਹਾ, ਲਗਾਤਾਰ ਵੀਰ ਕਮੈਂਟ ਵੀ ਕਰਦੇ ਕਿ ਜਿਹੜਾ ਉਹ ਰਸਤਾ ਵੀ ਬੰਦ ਹੋ ਚੁੱਕਾ, ਹਾਰਫਕਿਆਂ ਤੋਂ ਲੈ ਕੇ ਬੰਡਾਲੇ ਨੂੰ ਜਿਹੜੀ ਸੜਕ ਜਾਂਦੀ ਵੱਡੀ ਕੋਟ ਬੁੱਢੇ ਵਾਲੇ ਪੁਲ ਨੂੰ, ਉਹ ਜਿਹੜਾ ਰਸਤਾ ਵੀ ਬੰਦ ਹੋ ਚੁੱਕਾ ਹੈ। ਬਾਕੀ ਰਾਤ ਕਾਫੀ ਜਿਹੜਾ ਜਨਜੀਵਨ ਜਿਹੜਾ ਉਹ ਪ੍ਰਭਾਵਿਤ ਹੋਇਆ, ਬਹੁਤ ਜ਼ਿਆਦਾ ਜਿਹੜੇ ਰਾਤ ਨੁਕਸਾਨ ਹੋਇਆ ਨਾ ਬੀਤੀ ਰਾਤ 25 ਅਗਸਤ 2025 ਨੂੰ, ਅੱਜ 26 ਅਗਸਤ 2025 ਨੂੰ ਸਵੇਰੇ 6:10 ਤੇ 15 ਮਿੰਟ ਤੇ ਜਿਹੜੀ ਵੀਡੀਓ ਮੈਂ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਜੇਕਰ ਆਪਾਂ ਹਰੀਕੇ ਹੈੱਡਵਰਕਸ ਦੀ ਗੱਲ ਕਰੀਏ ਸਵੇਰੇ 5 ਵਜੇ ਦੀ, ਤਾਂ ਜਿਹੜਾ ਪਾਣੀ ਆ ਡਾਊਨਸਟਰੀਮ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਡਾਊਨਸਟਰੀਮ ਜਿਹੜਾ 2 ਲੱਖ ਤੋਂ ਪਲੱਸ ਕੀਤਾ ਗਿਆ ਹੈ 26 ਅਗਸਤ 2025 ਸਵੇਰੇ 5 ਵਜੇ, ਮਤਲਬ ਕਿ 2,22,000 ਲਗਭਗ ਕਿਊਸਿਕ ਜਿਹੜਾ ਪਾਣੀ ਦੱਸਿਆ ਜਾ ਰਿਹਾ ਜਿਹੜਾ ਡਾਊਨਸਟਰੀਮ ਕੀਤਾ। ਬਹੁਤ ਵੱਡੇ ਪੱਧਰ ਤੇ ਜਿਹੜਾ ਪਾਣੀ ਨੀਚੇ ਵਾਲੇ ਪਾਸੇ ਨੂੰ ਡਾਊਨਸਟਰੀਮ ਕੀਤਾ, ਕਿਉਂਕਿ ਹਰੀਕੇ ਹੈੱਡਵਰਕਸ ਤੇ ਪਾਣੀ ਜਿਹੜਾ ਅਪਸਟਰੀਮ ਤੋਂ ਉਹ ਵੀ ਜਿਹੜਾ ਕਾਫੀ ਵੱਡੇ ਪੱਧਰ ਤੇ ਆ ਰਿਹਾ ਹੋਵੇਗਾ। ਇਸੇ ਕਰਕੇ ਜਿਹੜਾ ਪਾਣੀ ਆ ਪ੍ਰਸ਼ਾਸਨ ਵੱਲੋਂ ਜਿਹੜਾ ਪਾਣੀ ਅਗਲੇ ਪਾਸੇ ਲਗਾਤਾਰ ਜਿਹੜਾ ਕੱਢਿਆ ਜਾ ਰਿਹਾ ਹੈ। ਸੋ ਕਾਫੀ ਦਿਨਾਂ ਤੋਂ ਅਸੀਂ ਵੀ ਅਪੀਲ ਲੋਕਾਂ ਨੂੰ ਬੇਨਤੀ ਕਰਦੇ ਆ ਰਹੇ ਹਾਂ ਕਿ ਜਿਹੜਾ ਤੁਸੀਂ ਆਪਣਾ ਸੁਚੇਤ ਰਹੋ, ਜਿਹੜੇ ਨੀਵੀਆਂ ਥਾਵਾਂ ਤੇ ਭੈਣ ਭਰਾ ਬੈਠੇ ਨੇ ਉਹ ਉੱਠ ਜਾਓ। ਤੇ ਪ੍ਰਸ਼ਾਸਨ ਵੀ ਲਗਾਤਾਰ ਤੁਹਾਨੂੰ ਬੇਨਤੀਆਂ ਕਰਦਾ ਆ ਰਿਹਾ ਕਿ ਪਾਣੀ ਜਿਹੜਾ ਵੱਧ ਸਕਦਾ ਹੈ, ਕਿਉਂਕਿ ਇਹੀ ਮੇਨ ਪੁਆਇੰਟ ਸੀਗਾ, ਜੇਕਰ ਹਿਮਾਚਲ ਦੇ ਵਿੱਚ ਜਾਂ ਪੰਜਾਬ ਵਿੱਚ ਲਗਾਤਾਰ ਮੀਂਹ ਪੈਂਦੇ ਨੇ, ਬਾਰਿਸ਼ਾਂ ਹੁੰਦੀਆਂ ਨੇ, ਬੱਦਲ ਫਟਦੇ ਆ, ਤੇ ਪਾਣੀ ਦੇ ਜਿਹੜੇ ਵਧਣ ਦੇ ਆਸਾਰ ਬਣ ਸਕਦੇ ਨੇ। ਸੋ ਇਹੀ ਆਪਾਂ ਵੀ ਬੇਨਤੀ ਤੁਹਾਨੂੰ ਲਗਾਤਾਰ ਕਰਦੇ ਆ ਰਹੇ ਸਾਂ ਕਿ ਜਿਹੜਾ ਤੁਸੀਂ ਨੀਵੀਆਂ ਥਾਵਾਂ ਤੇ ਬੈਠੇ ਹੋ ਤਾਂ ਉੱਚੀਆਂ ਥਾਵਾਂ ਤੇ ਚਲੇ ਜਾਓ, ਥੋੜ੍ਹੇ ਦਿਨ ਜਿਹੜਾ ਆਪਣਾ ਜਿਹੜਾ ਉੱਚੀਆਂ ਜਗ੍ਹਾ ਤੇ ਚਲੇ ਜਾਓ ਤਾਂ ਜੋ ਜਿਹੜਾ ਤੁਹਾਡਾ ਥੋੜ੍ਹਾ ਜਿਹਾ ਬਚਾਅ ਹੋ ਸਕੇ। ਹੁਣ ਕੁਛ ਜਿਹੜੇ ਪਰਿਵਾਰ ਨੇ ਉਹ ਲਗਾਤਾਰ ਜਿਹੜੇ ਪਾਣੀ ਦੀ ਮਾਰ ਹੇਠ ਚੱਲ ਰਹੇ ਨੇ, ਘਰਾਂ ਦੇ ਵਿੱਚ ਘਿਰ ਚੁੱਕੇ ਨੇ। ਸਮਾਜ ਸੇਵੀ ਵੀਰ ਲਗਾਤਾਰ ਉਹਨਾਂ ਦੀ ਸੇਵਾ ਕਰ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਤੱਕ ਜਿਹੜੀ ਉਹ ਪਹੁੰਚਣ ਦੀ ਕੋਸ਼ਿਸ਼ ਕਰਨਗੇ। ਅਸੀਂ ਵੀ ਕੋਸ਼ਿਸ਼ ਕਰਾਂਗੇ ਜਿੱਦਾਂ ਜਿੱਦਾਂ ਹਾਲਾਤਾਂ ਦਾ ਪਤਾ ਲੱਗਦਾ, ਜਿਹੜੀ ਜਾਣਕਾਰੀ ਉਹ ਤੁਹਾਡੇ ਤੱਕ ਸਹੀ ਸਮੇਂ ਜਿਹੜੀ ਪਹੁੰਚਾਉਂਦੇ ਰਹੀਏ। ਬਾਕੀ ਮੈਂ ਹਰ ਵੀਡੀਓ ਦੇ ਵਿੱਚ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਕਮੈਂਟਾਂ ਵਿੱਚ ਆਪਣਾ ਏਰੀਆ ਜ਼ਰੂਰ ਦੱਸਿਆ ਕਰੋ। ਬਾਕੀ ਅਕਾਲ ਪੁਰਖ ਅੱਗੇ ਅਰਦਾਸ ਕਰੋ, ਵਾਹਿਗੁਰੂ ਵਾਹਿਗੁਰੂ ਜੀ ਕਮੈਂਟਾਂ ਵਿੱਚ ਜ਼ਰੂਰ ਲਿਖੋ ਤਾਂ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਜਿਹੜੀ ਦੁਨੀਆ ਤੇ ਆਫਤ ਚੱਲ ਰਹੀ ਆ, ਇਸ ਦਾ ਜਿਹੜਾ ਥੋੜ੍ਹਾ ਜਿਹਾ ਬਚਾਅ ਹੋਵੇ, ਜਿਹੜਾ ਸੰਕਟ ਚੱਲ ਰਿਹਾ ਇਸ ਦਾ ਜਿਹੜਾ ਥੋੜ੍ਹਾ ਜਿਹਾ ਬਚਾਅ ਹੋਵੇ। ਰਾਤੀ ਹਰੀਕੇ ਤੋਂ ਮੈਂ ਇਹੀ ਅਪਡੇਟ ਦੇਣੀ ਚਾਹੁੰਦਾ ਕਿ ਅਗਲੇ ਪਾਸੇ ਜਿਹੜੇ ਕਾਫੀ ਪਿੰਡ ਨੇ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਪਲ ਪਲ ਦੀ ਖਬਰ ਦੇਖਣ ਲਈ ਸੁੱਖ ਲਾਟੀਆ ਸਬਸਕ੍ਰਾਈਬ ਕਰਕੇ ਰੱਖ ਲਓ ਤਾਂ ਜਿਹੜੀ ਸਹੀ ਜਾਣਕਾਰੀ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਅਗਲੀ ਜਾਣਕਾਰੀ ਵੀ ਆਪਾਂ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸਵੇਰੇ 4 ਵਜੇ ਵੀ ਇੱਕ ਵੀਡੀਓ ਅਪਲੋਡ ਕਰਤੀ ਸੀ, ਉਹ ਵੀ ਜਾ ਕੇ ਤੁਸੀਂ ਕੁਝ ਜਾਣਕਾਰੀ ਉਸ ਦੇ ਵਿੱਚ ਆ, ਉਹ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਪਲ ਪਲ ਦੀ ਰਿਪੋਰਟ ਜ਼ਰੂਰ ਦੇਖਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜਿਹੜੀ ਸਹੀ ਜਾਣਕਾਰੀ ਆ ਉਹ ਸਾਰਿਆਂ ਦੇ ਫੋਨਾਂ ਤੱਕ, ਹਰ ਘਰ ਹਰ ਫੋਨ ਤੱਕ ਪਹੁੰਚਦੀ ਰਹੇ ਤੇ ਲੋਕ ਜਿਹੜੇ ਸੁਚੇਤ ਰਹਿਣ। ਬਾਕੀ ਮੈਂ ਹਰ ਵੀਡੀਓ ਦੇ ਵਿੱਚ ਇਹੀ ਬੇਨਤੀ ਕਰਦਾ ਕਿ ਜੇਕਰ ਪ੍ਰਸ਼ਾਸਨ ਤੁਹਾਨੂੰ ਕੋਈ ਬੇਨਤੀ ਅਪੀਲ ਕਰ ਰਿਹਾ ਤੇ ਆਪਾਂ ਨੂੰ ਉਹਨਾਂ ਦੀਆਂ ਗੱਲਾਂ ਵੱਲ ਜਿਹੜਾ ਧਿਆਨ ਦੇਣ ਦੀ ਲੋੜ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਪਾਣੀ ਕਿੱਥੋਂ ਚੱਲ ਪਿਆ, ਕਿੰਨੇ ਦਿਨਾਂ 'ਚ ਇੱਥੇ ਪਹੁੰਚੂ, ਕਿੰਨੇ ਦਿਨਾਂ 'ਚ ਕੀ ਕੀ ਅੱਗੇ, ਉਹ ਸਾਰਾ ਪ੍ਰੋਸੈਸ ਵਾਈਜ਼ ਉਹਨਾਂ ਨੂੰ ਫਾਰਮੂਲਾ ਪਤਾ ਹੁੰਦਾ। ਇਸ ਕਰਕੇ ਜਿਹੜਾ ਤੁਹਾਨੂੰ ਲਗਾਤਾਰ ਬੇਨਤੀ ਅਸੀਂ ਵੀ ਕਰਦੇ ਆ ਰਹੇ ਹਾਂ ਤੇ ਪ੍ਰਸ਼ਾਸਨ ਵੀ ਲਗਾਤਾਰ ਤੁਹਾਡੀ ਬੇਨਤੀ ਕਰ ਰਿਹਾ। ਸੋ ਇਹਨਾਂ ਚੀਜ਼ਾਂ ਹਾਲਾਤਾਂ ਦੇ ਵਿੱਚ ਆਪਾਂ ਨੂੰ ਰਲ ਮਿਲ ਕੇ ਜਿਹੜਾ ਇਹ ਹਾਲਾਤਾਂ ਤੇ ਕਾਬੂ ਪਾਉਣਾ ਚਾਹੀਦਾ ਤੇ ਰਲ ਮਿਲ ਕੇ ਇੱਕ ਦੂਜੇ ਦੀ ਜਿਹੜੀ ਸੇਵਾ ਉਹ ਕਰਨੀ ਚਾਹੀਦੀ ਹੈ। ਜੋ ਆਪਣੀ ਸੇਵਾ ਬਣਦੀ ਪਈ ਆ ਉਹ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਪਾਂ ਜਿੰਨੀ ਕੁ ਆਪਾਂ ਜਾਣਕਾਰੀ ਜਿਹੜੀ ਪ੍ਰੋਵਾਈਡ ਕਰਵਾ ਸਕਦੇ ਹੋ, ਆਪਾਂ ਤੁਹਾਨੂੰ ਲਗਾਤਾਰ ਜਿਹੜੀ ਪ੍ਰੋਵਾਈਡ ਕਰਵਾ ਰਹੇ ਹਾਂ। ਸੋ ਆਪਾਂ ਗਰਾਊਂਡ ਲੈਵਲ ਤੇ ਵੀ ਜਾਈਦਾ ਤੇ ਜਿਹੜੀ ਇੱਥੇ ਵੀ ਕੋਸ਼ਿਸ਼ ਕਰੀਦੀ ਆ ਜਿਹੜੀ ਬੈਠ ਕੇ ਤੁਹਾਨੂੰ ਜਾਣਕਾਰੀ ਦਈਏ। ਸੋ ਮੇਰੇ ਵੀਰੋ, ਵੀਡੀਓ ਜਰੂਰ ਸ਼ੇਅਰ ਕਰਿਓ ਤੇ ਸੁੱਖ ਲਾਟੀਆ ਫੇਸਬੁੱਕ ਪੇਜ, ਇੰਸਟਾਗ੍ਰਾਮ, YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਜਲਦੀ ਤੁਹਾਨੂੰ ਜਿਹੜੀਆਂ ਅਗਲੀ ਜਾਣਕਾਰੀ ਵੀ ਪ੍ਰੋਵਾਈਡ ਕਰਵਾਵਾਂਗੇ। ਫਿਲਹਾਲ ਜਿਹੜਾ ਹਰੀਕੇ ਹੈੱਡ ਵਰਕਸ ਤੋਂ ਸਵੇਰ ਦੀ ਰਿਪੋਰਟ ਸੀ 5 ਵਜੇ ਦੀ, 2,22,000 ਕਿਊਸਿਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਸੀ। ਜਿਹੜਾ ਪੌਂਗ ਡੈਮ ਆ ਉਹ 1388 ਪੁਆਇੰਟ ਜਿਹੜਾ ਆਪਣਾ ਸਵੇਰੇ 6 ਵਜੇ 1388.22 ਫੁੱਟ ਤੇ ਪਹੁੰਚ ਚੁੱਕਾ। ਲਗਭਗ ਐਕਚੁਅਲ ਡਾਟਾ ਦੇ ਵਿੱਚ 1,67,000 ਪਾਣੀ ਆ ਰਿਹਾ। ਆਊਟਫਲੋ ਜਿਹੜਾ 67,885 ਕਿਊਸਿਕ ਕੀਤਾ ਜਾ ਰਿਹਾ। ਸੋ ਬਾਕੀ ਤੁਸੀਂ ਹਾਲਾਤ ਆਪਣੇ ਆਪਣੇ ਜ਼ਰੂਰ ਦੱਸੋ। ਬਹੁਤ ਬਹੁਤ ਧੰਨਵਾਦ ਜੀ।